ਪਉ ਸਾਰਿਆਂ ਦਾ ਕਹਿਣਾ ਕਿ ਸਾਨੂੰ ਉਪਰ ਹਦਾਇਤਾਂ ਹੈ ਕਿ ਤੁਸੀਂ ਨਹੀਂ ਜਾ ਸਕਦੇ ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਤੁਹਾਨੂੰ ਤੇ ਅਸੀਂ ਕੋਈ ਇਹੋ ਜਿਹਾ ਟਕਰਾਅ ਨਹੀਂ ਪੈਣਾ ਚਾਹੁੰਦੇ ਕਿ ਅਸੀਂ ਸੋਚਦੇ ਕਿ ਪੰਜਾਬ ਦੇ ਹਾਲਾਤ ਪਹਿਲਾਂ ਹੀ ਇਦਾਂ ਦੇ ਆ ਤੇ ਇਸ ਕਰਕੇ ਤੁਸੀਂ ਅਸੀਂ ਆਪਣੇ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਚਲੋ ਅਸੀਂ ਆਪਣੇ ਸਾਡਾ ਫਰਜ਼ ਬਣਦਾ ਸੀ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਸਾਂ ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਸਰਕਾਰ ਇਹ ਸਰਕਾਰ ਦੀ ਜਿਹੜੀ ਆ ਬੜੀ ਗੁੰਡਾਗਰਦੀ ਆ ਕਿ ਜਿਹੜਾ ਕਿ ਜੋ ਮਨੁੱਖ ਦੇ ਅਧਿਕਾਰ ਆ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁਚਲਿਆ ਜਾ ਰਿਹਾ ਤੇ ਬਹੁਤ ਧੱਕਾਵਾ ਤੇ ਇੱਕ ਪੰਜਾਬ ਚ دہشت ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੁਣ ਇਸ ਰੋਕਣ ਵਾਸਤੇ ਇੱਕ ਪਰਵਾਰ ਦੇ ਜਾਂ 5 7 10 20 ਬੰਦਿਆਂ ਨੂੰ ਇਨੀ ਫੋਰਸ ਦੀ ਲੋੜ ਨਹੀਂ ਹੈ ਤੇ ਵੇਖੋ ਕਿਦਾਂ ਇਹ ਇਹ ਚੀਜ਼ ਫੋਰਸ ਇਨੀ ਇਕੱਠੀ ਕਰਕੇ ਕੀ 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 ਦਰਸਾਉਣਾ ਚਾਹੁੰਦੇ ਆ ਕਿ ਜਦੋਂ ਕਿ ਇਹ ਪੰਜਾਬ ਚ ਇੰਡਾ ਵੱਡਾ ਨਸ਼ੇ ਦਾ ਨੈਕਸਸ ਚੱਲ ਰਿਹਾ ਵਾ ਉਹਦੇ ਵਾਸਤੇ ਤੁਸੀਂ ਇਨਾ ਐਫਰਟ ਕਰੋ ਤੇ ਕੁਝ ਲੋਕਾਂ ਨੂੰ ਕੋਈ ਲੋਕਾਂ ਨੂੰ ਕੋਈ ਸੁਖਸ਼ਤ ਸੁਖਦਸ਼ਾ ਆਵੇ ਕੋ ਵੱਡਾ ਹੋਰ ਕਈ ਮਸਲੇ ਬਹੁਤ ਤਰ੍ਹਾਂ ਦੇ ਆ ਲੋਕ ਕਈ ਤਰ੍ਹਾਂ ਦੇ ਕਈ ਤਰ੍ਹਾਂ ਨਾਲ ਪੀੜਤ ਆ ਪਰ ਮੇਰੇ ਖਿਆਲ ਆ ਕਿ ਫੋਰਸ ਦੀ ਵੀ ਦਰਵਰਤੋਂ ਕਰ ਰਹੀ ਸਰਕਾਰ ਤੇ ਲੋਕਾਂ ਦੇ ਵੀ ਅਧਿਕਾਰਾਂ ਦਾ ਵੀ ਹਨਨ ਕਰ ਰਹੀ ਆ ਇਹ ਕੌਮੀ ਇਨਸਾਫ ਮੋਰਚਾ ਜਾਣਾ ਸਾਰਿਆਂ ਦਾ ਫਰਜ਼ ਬਣਦਾ ਸੀ ਤੇ ਅਸੀਂ ਸਾਰੇ ਸੰਗਤਾਂ ਨੂੰ ਕਈਆਂ ਦਿਨਾਂ ਤੋਂ ਅਪੀਲ ਕਰ ਰਹੇ ਸੀ ਕਿ ਤੁਸੀਂ ਵੱਧ ਤੋਂ ਵੱਧੋ ਦਾ ਹਿਸਾਬਣੋ ਤੇ ਮੇਰੇ ਖਿਆਲ ਹੈ ਕਿ ਸਕਰਾਸ ਸਰਕਾਰ ਇਹ ਬੁਖਲਾ ਗਈ ਪਤਾ ਨਹੀਂ ਕੀ ਕਾਰਨ ਹੈ ਇੱਕ ਪਾਸੇ ਤੁਸੀਂ ਇਨਸਾਫ ਨਹੀਂ ਦੇ ਰਹੇ ਇਨਸਾਫ ਮੰਗਣ ਵਾਸਤੇ ਵੀ ਤੁਸੀਂ ਅਜਾਜਤ ਨਹੀਂ ਦੇ ਰਹੇ ਤੇ ਕਿ ਕਿੱਡੀ ਇੱਕ ਪਾਸੇ ਤੁਸੀਂ ਕਹਿੰਦੇ ਕਿ ਅਸੀਂ ਲੋਕਤੰਤਰ ਹੈ ਤੇ ਇਹ ਲੋਕਤੰਤਰ ਦੇ ਨਾਂ ਤੇ ਇੱਕ ਲੋਕਤੰਤਰ ਦਾ ਹੀ ਕਹਾਣ ਕਰ ਰਹੀ ਖੁਦ ਹੀ ਕਰ ਲੋਕਤੰਤਰ ਦਾ ਦਿਖਾਈ ਦੇਣ ਵਾਲੇ ਲੋਕਤੰਤਰ ਦਾ ਕਹਾਣ ਕਰ ਰਹੇ ਪੁਲਿਸ ਦਾ ਕਹਿਣਾ ਹੈਗਾ ਕਿ ਅਸੀਂ ਘਰ ਦੇ ਵਿੱਚ ਨજરਬੰਦ ਨਹੀਂ ਕੀਤਾ ਉਹਨਾਂ ਨੂੰ ਨਹੀਂ ਇਹ ਤੇ ਹੁਣ ਤੁਸੀਂ ਦੇਖ ਲਓ ਕਿ ਫਿਰ ਇਹ ਪੁਲਿਸ ਆਈ ਕਾਦੇ ਵਾਸਤੇ ਜਾਂਦੇ ਜੇ ਕੋਈ ਹੋਰ ਕੋਈ ਕਾਰਨ ਹੈ ਤਾਂ ਉਹ ਆਪਣਾ ਕਾਰਵਾਈ ਕਰਨ ਤੇ ਜੇ ਸਾਡੇ ਤੇ ਕੋਈ ਹੋਰ ਕੋਈ ਗਨਾਹ ਹੈ ਤਾਂ ਸਾਨੂੰ ਅਰੈਸਟ ਕਰਨਾ ਸੀ ਤੇ ਉਹਨੂੰ ਕਰਾਤੇ ਕਿਹਾ ਸੀ ਕਿ ਤੁਸੀਂ ਇਹਨੇ ਲੋਕਾਂ ਨੂੰ ਪਰੇਸ਼ਾਨ ਕਰਨ ਨੂੰ ਜਦ ਤੱਕ ਸਾਨੂੰ ਚੁੱਕ ਕੇ ਕਿਤੇ ਸੁੱਟੋ ਫਿਰ ਰਾਤ ਕਿੰਨੇ ਫੋਰਸ ਦੇ ਲੋਕ ਸਾਰੀ ਰਾਤ ਇਹੋ ਜੀ ਠੰਡ ਚ ਖੜੇ ਆ ਸਾਨੂੰ ਤੇ ਉਹਨਾਂ ਤੇ ਵੀ ਇਹ ਦਰਸਾਉਂਦਾ ਕਿ ਵੱਡੇ ਲੋਕ ਤੋਂ ਆਰਡਰ ਦੇ ਕੇ ਚੁੱਪਚਾਪ ਸੌ ਜਾਂਦੇ ਤੇ ਇਹ ਕਿ ਬਹੁਤ ਤੱਕਾ ਵਾਏ ਪੰਜਾਬ ਦੇ ਲੋਕਾਂ ਨਾਲ ਕਿ ਉਹ ਆਪਣੇ ਹੱਕਾਂ ਦੀ ਮੰਗ ਵੀ ਨਹੀਂ ਕਰ ਸਕਦੇ ਹੈ ਹੁਣ ਕਿੰਨਾ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਤੁਹਾਡੀ ਹੋਈ ਹੈ ਹੁਣ ਇਹ ਡੀਐਸਪੀ ਬਹਾਵਕਾਲਾ ਸਾਹਿਬ ਸੀਗੇ ਉਹਦੇ ਹੈੱਡ ਤੇ ਉਹਨਾਂ ਉਹਨਾਂ ਦੇ ਥਰੂ ਹੀ ਇਹ ਕਹਿੰਦੇ ਕਿ ਜੇ ਪ੍ਰਸ਼ਾਸਨ ਵੱਲੋਂ ਜੋ ਸਾਨੂੰ ਅਜੇ ਤੱਕ ਕੋਈ ਉਪਰੋਂ ਹਦਾਇਤ ਨਹੀਂ ਗਈ ਅਜੇ ਤੱਕ ਜੇ ਸੀ ਤਨ ਬੰਦ ਰੱਖਾਂਗੇ ਇਹ ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਪੁਲਿਸ ਦਾ ਕਹਿਣਾ ਹੈਗਾ ਕਿ ਲਾਇਨਡ ਆਰਡਰ ਪੁਲਿਸ ਦਾ ਕਹਿਣਾ ਹੈਗਾ ਕਿ ਲਾਇਨਡ ਆਰਡਰ ਦੀ ਸਥਿਤੀ ਨੂੰ ਦੇਖ ਕੇ ਜਾਂ ਫਿਰ ਇਹਨਾਂ ਵੱਲੋਂ ਕੋਈ ਮਾਰਚ ਦੀ ਕੋਈ ਸੂਚਨਾ ਜਾਂ ਕੋਈ ਇਹੋ ਜੀ ਇਨਫੋਰਮੇਸ਼ਨ ਸ਼ਾਇਦ ਤਾਂ ਕਰਕੇ ਨਾ ਲਾਇਨਡ ਆਰਡਰ ਦੀ ਸਥਿਤੀ ਚਲੋ ਜੇ ਹੋ ਸਕਦਾ ਤੇ ਉੱਥੇ ਕੋਈ ਹੋ ਸਕਦੀ ਹੈ ਇੱਥੇ ਤੇ ਕੋਈ ਲਾਰਡਨਡ ਸਥਿਤੀ ਤੇ ਇੱਥੇ ਤੇ ਇਹੋ ਜਿਹੇ ਇਦਾਂ ਦਾ ਡਰਾਮਾ ਕਰਨ ਦੀ ਲੋੜ ਨਹੀਂ ਕੋਈ ਮਾਰਚ ਕੱਢ ਰਹੇ ਸੀ ਤੁਸੀਂ ਅੱਜ ਜਿੱਥੇ ਦੇ ਉੱਚੇ ਜਾ ਰਹੇ ਸੀ ਹਾਂ ਅਸੀਂ ਤੇ ਸੰਗਤਾਂ ਨੂੰ ਨਾਲ ਲੈ ਕੇ ਜਾ ਰਹੇ ਸੀ ਕਿ ਉਹ ਉਹ ਮੋਰਚੇ ਨੂੰ ਵੱਤੋਂ ਵੱਤ ਸਾਰੇ ਪੰਜਾਬ ਦੇ ਲੋਕ ਸਮਰਥਨ ਦੇਣ ਤੇ ਉਹ ਮੋਰਚਾ ਫਤਿਹ ਹੋਵੇ ਅੱਛਾ ਬੀਤੇ ਦਿਨੀ ਕਿਸਾਨੀ ਮੋਰਚੇ ਨੂੰ ਲੈ ਕੇ ਤੁਸੀਂ ਕਿੱਸੇ ਕਰਕੇ ਜਦੋਂ ਮਹਾਪੰਚਾਇਤ ਸੀ ਕਿ ਤੁਸੀਂ ਆਏ ਉੱਥੇ ਵੱਤੋਂ ਵੱਤ ਪਹੁੰਚੋ ਉੱਥੇ ਸਮਰਥਨ ਲੈ ਕੇ ਗਿਆ ਸੀਗਾ ਤੇ ਉਦੋਂ ਉਦੋਂ ਕੋਈ ਪੁਲਿਸ ਵੱਲੋਂ ਨਹੀਂ ਨਹੀਂ ਐਸੀ ਵੀ ਉੱਚ ਦੋ ਵਾਰੀ ਕਾਫੀ ਵੱਡੇ ਤਦਾਦ ਚ ਅਸੀਂ ਆਪਣੇ ਸਮਰਥਕਾਂ ਨੂੰ ਲੈ ਕੇ ਮੋਰਚੇ 'ਚ ਵੀ ਗਏ ਹਦੋਂ ਸਾਨੂੰ ਕੋਈ ਕਿਸੇ ਨੇ ਨਹੀਂ ਰੋਕਿਆ ਤੇ ਕੋਈ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੋਈ ਤੇ ਅਸੀਂ ਤਰਕ ਤੁਸੀਂ ਰੱਖਿਆ ਪੁਲਿਸ ਦੇ ਪੁਰੇ ਔਰ ਕੀ ਕਹਿਣਾ ਉਹਨਾਂ ਦਾ ਤੇ ਤਰਕ ਤੇ ਅਸੀਂ ਉਹ ਰੱਖਿਆ ਕਿ ਇਹ ਤੇ ਇੱਕ ਮਨੁੱਖੀ ਅਧਿਕਾਰਾਂ ਦਾ ਮਸਲਾ ਵਾਏ ਤੁਸੀਂ ਜਾਣ ਨੂੰ ਲੈ ਕੇ ਜੀ ਅੱਜ ਜਿਹੜਾ ਤੁਸੀਂ ਜਾਣ ਨੂੰ ਕਿਹਾ ਹੈਗਾ ਕੀ ਗੱਲਬਾਤ ਹੋਈ ਉਹ ਮੀਟਿੰਗ ਦੇ ਵਿੱਚ ਮੀਟਿੰਗਸ ਤੇ ਉਹੀ ਗੱਲਬਾਤ ਹੋਈ ਉਹ ਕਹਿੰਦੇ ਕਿ ਸਾਨੂੰ ਹਦਾਇਤ ਹੈ ਕਿ ਅਸੀਂ ਤੁਹਾਨੂੰ ਨਹੀਂ ਜਾਣ ਦੇਵਾਂਗੇ ਕਦੋਂ ਤੱਕ ਹੈ ਉਹ ਕਹਿੰਦੇ ਜਨਤਕ ਉੱਪਰੋਂ ਸਾਨੂੰ ਆਰਡਰ ਨਹੀਂ ਆਉਂਦਾ ਤੁਹਾਨੂੰ ਕੱਲਿਆਂ ਨੂੰ ਨਜ਼ਰਬੰਦ ਕੀਤਾ ਗਿਆ ਜਾਂ ਹੋਰ ਵੀ ਆਗੂ ਨੂੰ ਨਜ਼ਰਬੰਦ ਕੀਤਾ ਗਿਆ ਨਹੀਂ ਹੋਰ ਤੇ ਪਤਾ ਨਹੀਂ ਹੁਣ ਇਹ ਤੁਹਾਨੂੰ ਸਭ ਤੋਂ ਜ਼ਿਆਦਾ ਪਤਾ ਹੋ ਸਕਦਾ ਆਪਣੇ ਸੋਰਸ ਦੇ ਥਰੂ ਸਾਨੂੰ ਇਹਨਾਂ ਪਤਾ ਲੱਗਾ ਕਿ ਕਾਫੀ ਲੋਕਾਂ ਕਿਆ ਗਿਆ ਵਾ ਤੁਹਾਡੇ ਸਾਥੀਆਂ ਕੋਲੋਂ ਕਿਸੇ ਕੋਲ ਇਨਫੋਰਮੇਸ਼ਨ ਹੈਗੀ ਇਹੋ ਜੀ ਕਿ ਉਹਨਾਂ ਨੂੰ ਵੀ ਨਜ਼ਰ ਬੰਦ ਕੀਤਾ ਗਿਆ ਨਹੀਂ ਇਦਾਂ ਦੀ ਤਾਂ ਕੋਈ ਨਹੀਂ ਮੇਰੇ ਖਿਆਲ ਅਜੇ ਸਾਡੀ ਨਜ਼ਰ ਚ ਨਹੀਂ ਗਈ ਮੇਰੇ ਖਿਆਲ ਅਕਿ ਜੋ ਮੇਨ ਮੇਨ ਬੰਦਿਆਂ ਨੂੰ ਸ਼ਾਇਦ ਹੋ ਸਕਦਾ ਕਿ ਉਹਨਾਂ ਤੇ ਵੀ ਨਜ਼ਰ ਰੱਖੀ ਜਾਂਦੀ ਹੋਵੇ ਠੀਕ ਕੀ ਜਲ ਨੂੰ ਛੱਡ ਦੇ ਕਿ ਕਾਰਨ ਹੈਗਾ ਇਹ ਸਾਡੀ ਲਾਅ ਐਂਡ ਆਰਡਰ ਡਿਊਟੀ ਲਈ ਆਈ ਹੈ ਜੀ ਫੋਰਸ ਇਥੇ ਇਹ ਜਗ੍ਹਾ ਜਿਹੜਾ ਹੈਗਾ ਹੁਣ ਖਾਸ ਕਰ ਜਿਹੜਾ ਨਾਕੇਬੰਦੀ ਚ ਲਈ ਜਾਂ ਫਿਰ ਪਾਰੀ ਪਾਲ ਜਿਹੜਾ ਤਾਂ ਇਹ ਜਲੂਪੁਰ ਖੇੜਾ ਪਿੰਡ ਪੰਡਾ ਜੀ ਇੱਥੇ ਡਿਊਟੀ ਆਈ ਹੋਈ ਹੈ ਕੋਈ ਸਾਡੀ ਕੋਈ ਇਨਪੁਟ ਹੁੰਦੀ ਹੈ ਉਹਦੇ ਅਕੋਰਡਿੰਗ ਅਸੀਂ ਫਿਰ ਫੋਰਸ ਮੋਬਾਈਲਾਈਜ਼ ਕਰਦੇ ਹਾਂ ਹੁਣ ਜਿਹੜਾ ਹੈਗਾ ਕਿੱਥੇ ਆਊਟਸਾਈਡ ਤੁਸੀਂ ਖਲੋਤੇ ਹੋ ਜੀ ਜਲੂਪੁਰ ਖੇੜਾ ਪਿੰਡ ਹੈ ਜੀ ਇਹ ਕਿਹਨਾਂ ਦੇ ਘਰ ਦੇ ਮੁੰਡੇ ਜਿਹੜਾ ਹੈ ਘਰ ਇੱਥੇ ਉਹਨਾਂ ਦਾ ਵੀ ਹੈਗਾ ਜੀ ਸਰ ਅਮਰਿਤਪਾਲ ਸਿੰਘ ਦਾ ਬਾਕੀ ਇਹ ਤੇ ਚੌਂਕ 'ਚ ਖੜੇ ਸੀ ਸਰ ਜਦੋਂ ਆਊਟਸਾਈਡ ਹੀ ਲਗਾਈ ਗਈ ਕਿ ਇਨਪੁਟ ਕਿਸ ਤਰ੍ਹਾਂ ਦੀ ਹੈਗੀ ਜਿਹਦੇ ਕਾਰਨ ਕੋਈ ਇਨਪੁਟ ਸਾ ਤੇ ਕੋਈ ਨਜ਼ਰਬੰਦ ਕੀਤਾ ਗਿਆ ਹੈਗਾ ਜੀ ਐਸਾ ਕੁਛ ਨਹੀਂ ਤੁਸੀਂ ਦੇਖੋ ਇਸ ਤbaar ਬੈਠੇ ਨਜ਼ਰਬੰਦ ਤੇ ਤਾਂ ਹੁੰਦਾ ਜੇ ਅਸੀਂ ਉਹਨਾਂ ਨੂੰ ਡੀਟੇਨ ਕੀਤਾ ਹੋਏ ਸੀ ਨਹੀਂ ਪੁਲਿਸ ਫੋਰਸ ਅੰਦਰ ਹੀ ਬੈਠੀ ਸੀ ਜੀ ਸਬੀ ਨਹੀਂ ਨਹੀਂ ਉਹ ਤੇ ਉਹਨਾਂ ਕੋਲ ਕਿਤੇ ਕੁਝ ਚਾਹ ਦਾ ਕਾਪੀ ਰੇ ਹੋਣੇ ਜੀ ਐਸਾ ਕੁਛ ਨਹੀਂ ਆਫਸਰ ਤੇ ਦੇਖੋ ਸਾਰੇ ਬਾਰੇ ਉਹਨਾਂ ਦਾ ਕਹਿਣਾ ਹੈਗਾ ਜੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ ਤੇ ਸ਼ਾਇਦ ਤਾਂ ਕਰਕੇ ਪੁਲਿਸ ਨੇ ਜਿਹੜਾ ਹੈਗਾ ਉਹਨਾਂ ਨੂੰ ਰੋਕਿਆ ਹੈਗਾ ਔਰ ਬਕਾਇਦਾ ਉਹਨਾਂ ਨੂੰ ਲੱਗਦਾ ਹੈਗਾ ਵੈਸੇ ਐਸ ਸੱਚ ਕੋਈ ਨਹੀਂ ਸਾਨਾ ਕੋਈ ਐਸ ਸੱਚ ਕੋਈ ਨਹੀਂ ਬਾਕੀ ਮੈਂ ਚਾਰਿਆਂ ਨੂੰ ਬੁਲਾ ਰਹੇ ਹਾਂ ਉੱਥੇ